ਡੇਰਾ ਬਪਨ ਨਾਨਕ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵਧੀਆਂ ਸ਼ਰਗਰਮੀਆਂ ਮੰਤਰੀ ਹਰਪੰਜੀਤ ਸਿੰਘ ਈਟੀਓ ਅਤੇ ਗਰਦੀਪ ਸਿੰਘ ਰੰਤਾਵਾ ਵੱਲੋਂ ਚੋਣ ਲੜਨ ਤੇ ਦਾਵੇਦਾਰਾਂ ਨਾਲ ਬੰਦ ਕਮਰਾ ਕੀਤੀ ਮੀਟਿੰਗ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਕਪਤਨ ਮੰਤਰੀ ਹਰਪੰਨ ਸਿੰਘ ਈਟੀਓ ਡੇਰਾ ਬਾਬਾ ਨਾਨਕ ਪਹੁੰਚੇ ਜਿਤਨਗਰ ਕਾਉਂਸਲ ਦੀਆਂ ਚੋਣਾਂ ਲੜਦੇ ਚਾਰਾਂ ਉਮੀਦਵਾਰਾਂ ਨਾਲ ਗਤੀਪ ਸਿੰਘ ਰੱਧਾਵਾ ਨਾਲ ਮਿਲ ਕੇ ਮੀਟਿੰਗ ਕੀਤੀ ਇਸ ਮੌਕੇ ਗੱਲਬਾਤ ਕਰਦੇ ਹਰਪੰਨ ਸਿੰਘ ਈਟੀਓ ਨੇ ਦੱਸਿਆ ਕਿ ਬੀਤੇ ਲੰਮੇ ਸਮੇਂ ਤੋਂ ਡੇਰਾ ਬਾਬਾ ਨਾਨਕ ਨਗਰ ਕਾਉਂਸਲ ਦੀਆਂ ਚੋਣਾਂ ਪੈਂਡਿੰਗ ਪਈਆਂ ਸਨ ਜੋ ਕਿ ਹੁਣ ਡਿਕਲੇਅਰ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਸਾਰੀਆਂ ਦੀਆਂ ਸਾਰੀਆਂ ਹੀ ਵਾਟਾਂ ਉੱਪਰ ਚੋਣ ਲੜ ਕੇ ਅਤੇ ਜਿੱਤ ਪ੍ਰਾਪਤ ਕਰਨਗੇ ਇਸ ਮੌਕੇ ਗਤੀਪ ਸਿੰਘ ਰੱਧਾਵਾ ਨੇ ਕਿਹਾ ਕਿ ਉਮੀਦਵਾਰਾਂ ਦੀ ਸੂਚੀ ਜਲਦ ਜਾਰੀ ਕਰ ਦਿੱਤੀ ਜਾਵੇਗੀ ਹ ਅਤੇ ਗਤੀਪ ਸਿੰਘ ਰਧਾਵਾ ਨੇ ਕਿਹਾ ਕਿ ਚੋਣਾਂ ਬਿਲਕੁਲ ਨਿਰਪੱਖ ਤੇ ਪਾਰਦਰਸ਼ੀ ਢੰਗ ਨਾਲ ਕਰਵਾਈਆਂ ਜਾਣੀਆਂ ਤੇ ਉਹਨਾਂ ਦੀਆਂ ਸਾਰੀਆਂ ਸੀਟਾਂ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਹੁਮਤ ਨਾਲ ਜਿੱਤੇ ਪ੍ਰਾਪਤ ਕਰਨਗੇ। ਆ ਦੇਖੋ ਡੇਰਾ ਬਾਬਾ ਨਾਨਕ ਦੀ ਜੋ ਨਗਰ ਕੌਂਸਲ ਹੈ ਜਿਹਦੀ ਚੋਣ ਡਿਕਲੇਅਰ ਹੋ ਚੁੱਕੀ ਆ ਔਰ ਅਸੀਂ ਜਿਹੜੀ ਆ ਉਹ 13 ਵਾਰਡਾਂ ਨੇ ਸਾਡੇ ਕੋਲ ਇਥੇ ਨਗਰ ਕੌਂਸਲ ਦੀਆਂ ਅਸੀਂ ਸਾਰੀਆਂ ਵਾਰਡਾਂ ਦੇ ਉੱਤੇ ਜੋਨ ਜਿਹੜੀ ਲੜਾਂਗੇ ਔਰ ਉਮੀਦਵਾਰ ਦੀ ਲਿਸਟ ਜਿਹੜੀ ਆ ਬਹੁਤ ਜਲਦ ਅਸੀਂ ਜਾਰੀ ਕਰ ਦੇਵਾਂਗੇ ਬਾਕੀ ਜਿੰਨੇ ਵੀ ਕੋਈ لمبے ਸਮੇਤ ਹੋਇਥੇ ਤੁਹਾਨੂੰ ਪੜਾ ਨਗਰ ਕੌਂਸਲ ਨਹੀਂ ਆ ਕੁਝ ਨਵੇਂ ਪਿੰਡ ਵੀ ਜਿਹੜੇ ਨੇ ਪੰਜ ਕੋਈ ਇਸ ਨਗਰ ਕੌਂਸਲ ਦੇ ਵਿੱਚ ਸ਼ਾਮਲ ਕੀਤੇ ਗਏ ਨੇ ਇਸੇ ਕਰਕੇ ਵਾਡਾ ਦੋ ਵਧੀਆਂ ਨੇ ਸੋ ਅਸੀਂ ਬਹੁਤ ਜਲਦ ਜਿਹੜਾ ਕੈਂਡੀਡੇਟ ਦਵਾਂਗੇ ਔਰ ਨਾਲ ਦੇ ਨਾਲ ਡੇਰਾ ਬਾਬਾ ਨਾਨਕ ਦਾ ਜੋ ਵਿਕਾਸ ਰੁਕਿਆ ਪਿਆ ਹੈ ਉਹ ਜਿਹੜੇ ਕਿ ਕਮਨਗਰ ਕਾਉਂਸਲ ਨੇ ਕਰਨੇ ਹੁੰਦੇ ਨੇ ਉਹ ਅਸੀਂ ਆਪਣੀ ਨਗਰ ਕਾਉਂਸਲ ਬਣਾ ਕੇ ਬਹੁਮਤ ਨਾਲ ਅਸੀਂ ਜਿੱਤਾਂ ਸੋ ਕਰਾਂਗੇ ਪਰ ਰੁਕੇ ਹੋਏ ਕੰਮ ਜਿਹੜੇ ਨਗਰ ਕਾਉਂਸਲ ਦੇ ਉਹ ਪੂਰੇ ਖਤਮ ਹੋ ਜਾਣਗੇ ਵੋਟਾਂ ਨੂੰ ਨਿਰਪੱਖਤਾ ਦੇ ਨਾਲ ਹੋਣੀਆਂ ਅਕਸਰ ਸਰਕਾਰਾਂ ਦੀ ਔਰ ਚੱਲ ਜਾਂਦੇ ਨੇ ਦੇਖੋ ਜੀ ਅਸੀਂ ਸਾਡੀ ਪਾਰਟੀ ਕੋਈ ਇਹੋ ਜਿਹਾ ਨਹੀਂ ਕਰਦੀ ਅਸੀਂ ਬਿਲਕੁਲ ਨਿਰਪੱਖ ਤਰੀਕੇ ਦੇ ਨਾਲ ਚੋਣਾਂ ਹੁੰਗੀਆਂ ਅਸੀਂ ਸਰਪੰਚੀਆਂ ਵੀ ਲੜੀਆਂ ਸੀਗੀਆਂ ਨਿਰਪੱਖ ਤਰੀਕੇ ਦੇ ਨਾਲ ਲੜੀਆਂ ਨੇ ਕਾਰਪੋਰੇਸ਼ਨਲ ਲੜੀਆਂ ਨੇ ਨਿਰਪੱਖ ਤਰੀਕੇ ਦੇ ਨਾਲ ਲੜੀਆਂ ਨੇ ਕਿ ਲੋਕਤੰਤਰ ਆ ਲੋਕਤੰਤਰ ਦੇ ਵਿੱਚ ਲੋਕ ਵਟੇ ਨੇ ਲੋਕ ਜਿਹਨੂੰ ਫਤਵਾ ਦਿੰਦੇ ਨੇ ਉਹੀ ਜਿੱਤਦਾ ਸੋ ਅਸੀਂ ਬਿਲਕੁਲ ਨਿਰਪੱਖੋ ਕੇ ਇਹ ਚੋਣਾਂ ਚੜੀਆਂ ਆ ਉਹ ਲੜਾਂਗੇ ਸਰ ਇੱਕ ਇੱਕ ਸੀਟ ਤੇ ਪੰਜ ਪੰਜ ਦਾਅਵੇਦਾਰ ਉਹ ਉਹਨੂੰ ਮੈਨੇਜੇ ਕਿਵੇਂ ਨਹੀਂ ਕੋਈ ਗੱਲ ਨਹੀਂ ਸਾਡੇ ਜੜੇ ਵੀ ਨੇ ਸਾਡੇ ਆਪਣੇ ਹੀ ਨੇ ਜਿੰਨੇ ਵੀ ਹੈਗੇ ਨੇ ਸਾਡੇ ਆਪਣੇ ਨੇ ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਟਿਕ ਨੂੰ ਲੈ ਕੇ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ ਸਰ ਕੋਈ ਸਾਈਡ ਕੀਤਾ ਗਿਆ ਹਾਲੇ ਤੱਕ ਕਿਸੇ ਨੂੰ ਕਈ ਬਸ ਅਸੀਂ ਜੋ ਬਹੁਤ ਜਲਦ ਐਮਐਲਏ ਸਾਹਿਬ ਸਾਡੀ ਕਮੇਟੀ ਬਣੀ ਸੀਗੀ ਲਖਨਾ ਸਾਹਿਬ ਨੇ ਨਾਲ ਚੇਅਰਮੈਨ ਸਾਹਿਬ ਸਾਡੇ ਇਥੋਂ ਦੇ ਸਾਡੀ ਕਮੇਟੀ ਆ 7 ਮੈਂਬਰਾਂ ਦੀ ਕਮੇਟੀ ਆ ਉਹ ਅਸੀਂ ਪੂਰਾ ਡਿਸਾਈਡ ਕਰਕੇ ਅਸੀਂ ਸਾਰਿਆਂ ਨਾਲ ਗੱਲਬਾਤ ਕਰਕੇ ਜੋ ਵੀ ਜਿਹੜੇ ਵੀ ਉਮੀਦਵਾਰ ਤੇ ਸਹਿਮਤੀ ਬਣੂਗੀ ਕੋਈ ਉਮੀਦਵਾਰ ਸਰ ਜਿਹੜੇ ਜਿਹੜੇ ਮਤਲਬ ਰਿਪੋਰਟ ਹੋ ਗਿਆ ਇਹ ਇਸ ਬਾਰੇ ਕੋਈ ਸੈਂਟਰ ਦੇ ਨਾਲ ਕੋਈ ਗੱਲਬਾਤ ਦੇਖੋ ਬੜੀ ਤਾਨੂੰ ਕਹਾਏ ਬੜੇ ਬੱਚੇ ਸਾਡੇ ਆ ਬੜੇ ਕਰਜ਼ੇ ਚੁੱਕ ਕੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਗਏ ਸੀਗੇ ਔਰ ਰਿਪੋਰਟ ਕਰ ਦਿੱਤਾ ਗਿਆ ਉਹਨਾਂ ਨੂੰ ਮੈਂ ਵੀ ਗਿਆ ਸੀ ਕਿ ਉੱਥੇ ਰਸੀਵ ਕਰਨ ਉਹਨਾਂ ਨੂੰ 에어ਪੋਰਟ ਦੇ ਉੱਤੇ ਸੋ ਬੜੇ ਮਯੂਸ ਸੀਗੇ ਸੋ ਮੈਂ ਤੇ ਇਹ ਹੀ ਕਹੂੰਗਾ ਬੱਚਿਆਂ ਨੂੰ ਕਿ ਆਪਣੇ ਸੂਬੇ ਦੇ ਵਿੱਚ ਰਹਿ ਕੇ ਆਪਣੀ ਜੜੀ ਆ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਆ ਉਹ ਨਾ ਜਾਓ ਬਾਕੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਕਾਰ ਤੋਂ ਗੁਣ ਸਨਮਾਨ ਸਾਹਿਬ ਵੀ ਗਏ ਸੀਗੇ ਉਹਨਾਂ ਨੇ ਪ੍ਰੋਸਾ ਦੁਹਾਇਆ ਕਿ ਜੋ ਵੀ ਇਹਦੇ ਵਿੱਚ ਏਜੰਟ ਜਿੰਮੇਵਾਰ ਹੋਣਗੇ ਉਹਨਾਂ ਦੇ ਵਿਰੁੱਧ ਜੜੀਆਂ ਉਹ ਕਾਨੂੰਨੀ ਕਾਰਵਾਈ ਕਰਾਂਗੇ ਸੈਂਟਰ ਦੇ ਨਾਲ ਤੇ ਦੇਖੋ ਜੀ ਸੈਂਟਰ ਨੂੰ ਗੱਲ ਕਰਨੀ ਚਾਹੀਦੀ ਸੀਗੀ ਅਮਰੀਕਾ ਦੇ ਨਾਲ ਜਿਹੜੀ ਐਮਈਏ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆ ਉਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਸੀਗੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਹ ਬੱਚਿਆਂ ਨੂੰ ਇਧਰ ਲਿਆਂਦਾ ਗਿਆ ਹੈ ਕਈ ਕਈ ਦਿਨ ਕੈਂਪਾਂ ਦੇ ਵਿੱਚ ਰੱਖ ਕੇ ਬੇੜੀਆਂ ਹੱਥ ਘੜੀਆਂ ਲਾ ਕੇ ਇਧਰ ਜਣਾ ਲਿਆਂਦਾ ਗਿਆ ਉਹ ਬੜਾ ਨਰਾਸ਼ਾ ਜਨਕ ਆ ਅਸੀਂ ਵਿਰੋਧਤਾ ਕਰਦੇ ਹਾਂ ਇਸ ਚੀਜ਼ ਦੀ ਔਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੰਜਾਬ ਨੂੰ ਬਦਨਾਮ ਕਰਕੇ ਜਿਹੜਾ ਉਹ ਸਾਰੇ ਡੀਪੋਰਟ ਵੀ ਅੰਮ੍ਰਿਤਸਰ ਦੇ 에ਅਰਪੋਰਟ ਤੇ ਕੀਤੇ ਗਏ ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੀ ਐਮਸੀ ਦੀ ਇਲੈਕਸ਼ਨ ਜਿਹੜੀ ਆ ਉਹ ਹੋਣ ਜਾ ਰਹੀ ਹੈ ਬੜਾ ਉਤਸ਼ਾਹ ਵਾਲਾ ਇਲੈਕਸ਼ਨ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਲੋਕਾਂ 'ਚ ਉਮੀਦਵਾਰਾਂ ਨੂੰ ਲੈ ਕੇ ਹਰ ਇੱਕ ਦਾ ਹੱਕ ਬੰਦਾ ਲੋਕਤੰਤਰ ਹੈ ਲੋਕ ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਨੀ ਚਾਹੁੰਦੇ ਨੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕਦੇ ਵਕਤ ਸੀਗਾ ਡੇਰਾ ਬਾਬਾ ਨਾਨਕ 'ਚ ਸਾਨੂੰ ਵਾਰਡ 'ਚ 10 ਬੰਦੇ ਵਾਰਡ 'ਚ ਨਹੀਂ ਸੀਗੇ ਮਿਲਦੇ ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ 17 ਸਾਲਾਂ ਬਾਅਦ ਕਾਂਗਰਸ ਨੂੰ ਹਰਾ ਕੇ ਆਮ ਆਦਮੀ ਪਾਰਟੀ ਦਾ ਝੰਡਾ ਡੇਰਾ ਬਾਬਾ ਨਾਨਕ 'ਚ ਘਟਿਆ। ਔਰ ਮੈਨੂੰ ਡੇਰਾ ਬਾਬਾ ਨਾਨਕ ਤੋਂ ਲੋਕਾਂ ਤੋਂ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਜਿਹੜੇ ਵੀ ਕੈਂਡੀਡੇਟ ਨੂੰ ਮੈਦਾਨ 'ਚ उतਾਰੇਗੀ ਲੋਕੋ ਦੇ ਹੱਕ 'ਚ ਫਤਵਾ ਦੇਣਗੇ। ਔਰ ਹਰ ਜਿਹੜਾ ਐਮਸੀ ਆਉ ਆਮ ਆਦਮੀ ਪਾਰਟੀ ਦਾ ਬਣੇਗਾ। ਜਦੋਂ ਤੋਂ ਅਸੀਂ ਗਾਂਵ ਤੋਂ ਲਗਾਈ ਮੀਟਿੰਗ ਕੀਤੀ ਜਿਹੜੀ ਤੇਰੇਪਲ ਨੂੰ ਪਤਾ ਲੱਗਾ ਕਿ ਉਹ ਉਹਨਾਂ ਡਿਕਲੇਅਰ ਕਰਦੇ ਆ ਬੀਜਪੀ ਉਹਨਾਂ ਕੀਤੀ ਜਿਹੜੀ ਬੀਟੀ ਮੁਕਾਬਲਾ ਕਰਕੇ ਸੀ ਮੁਕਾਬਲਾ ਮੈਦਾਨ ਚਾਉਣ ਦੋ ਇਹ ਸਾਰੇ ਮੁਕਾਬਲਾ ਮਹੀਨਾ ਡੇਢ ਮਹੀਨਾ ਹੋ ਗਿਆ ਕਰਕੇ ਗਏ ਨੇ ਬੀਜੇਪੀ ਵਾਲੇ ਵੀ ਕਰਕੇ ਮੁਕਾਬਲਾ ਕਾਂਗਰਸ ਵਾਲਿਆਂ ਵੀ ਕਰ ਲਿਆ ਆ ਮੈਂ ਡੇਢ ਮਹੀਨਾ ਪਹਿਲਾਂ ਤੇ ਜੇ ਇਲੈਕਸ਼ਨ ਹੋ ਕੇ ਹਟੇ ਲੋਕੀ ਤਾਂ ਵੋਟਾਂ ਪਾ ਕੇ ਹਟੇ ਨੇ ਅੱਜ ਤੇ ਸਾਰਾ ਕੁਝ ਤਾਜ਼ਾ ਤਾਜ਼ਾ ਹੈਗਾ ਠੀਕ ਆ ਮੈਨੂੰ ਤਾਂ ਬੜੀ ਖੁਸ਼ੀ ਆ ਕਿ ਤਾਜ਼ਾ ਤਾਜ਼ਾ ਕੰਮ ਤੇ ਫੇਰ ਉਹ ਚੱਲਿਆ ਤੇ ਇਸ ਕਰਕੇ ਲੋਕੀ ਬੜੇ ਸਮਝਦਾਰ ਨੇ ਲੋਕੀ ਆਮ ਆਦੀ ਪਾਰਟੀ ਦੇ ਕੰਮਾਂ ਤੋਂ ਇੰਨੇ ਖੁਸ਼ ਨੇ ਕਿ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਲਾਉਂਦੇ ਨੇ ਜਿਹੜੀਆਂ ਵੋਟਾਂ ਮਿਆਣੀਆਂ ਨੇ ਇਹ ਜਿਹੜੀ ਪੁਰਾਣੀ ਵਾਰਡ ਬੰਦੀ ਤੇ ਸਾ ਕਿ ਇਹ 2021 ਵਾਲੀ ਜਿਹੜੀ ਵਾਰਡ ਬੰਦੀ ਹੋਈ ਹੈ ਉਹਦੇ ਮੁਤਾਬਕ ਇਲੈਕਸ਼ਨ ਹੋਣੀ ਨਾਮ ਜਦਗੀਆਂ ਸਾਰਾ ਇੱਕਦੋ ਸਟਾਰਟ ਹੋ ਗਿਆ ਉਹ ਕਦਨ ਭਰੀ ਜਣੇ ਤੇ ਤਾਂ ਹੁਣ ਸਾਡੇ ਈਟੀਓ ਸਾਹਿਬ ਆਏ ਨੇ ਕੈਬਨਟ ਮੰਤਰੀ ਇਹਨਾਂ ਦੀ ਗਵਾਈ ਚ ਕਮੇਟੀ ਬਣੀ ਆ ਜਿੱਦਣ ਹਨ ਉਹ ਕੰਮ ਕਰ ਦੇਣਗੇ 19 ਨੂੰ ਕਰਾਉਣੀਆਂ ਤਾਂ 19 ਨੂੰ ਕਰਾ ਦਾਂਗੇ ਆਪਣੇ ਕੈਂਡੀਡੇਟ ਲੈ ਕੇ 20 ਨੂੰ ਕਹਿਣਗੇ ਤਾਂ 20 ਕੈਂਡੀਡੇਟ ਸਾਰੇ ਆਪਾਂ ਇਕੱਠੇ ਦੇ ਇਕੱਠੇ 13 ਕੈਂਡੀਡੇਟ ਖੜਕੇ ਇਹਨਾਂ ਦੀ ਗਵਾਈ 'ਚ ਸਾਰੇ ਜਿਹੜੇ ਨਾਮੀਨੇਸ਼ਨ ਕਾਗਜ਼ ਜਿਹੜੇ ਭਰਾਂਗੇ